ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਬਿਜਲੀ ਬਿੱਲ 2025 ਰੱਦ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਸਟੇਟ ਬਿੱਲ ਤੋਂ ਬਿਜਲੀ ਬਿੱਲ ਰੱਦ ਕਰਾ ਕੇ ਰਹਾਂਗੇ। ਤੋਲਾ ਚਾ ਕਰੋ। ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ। ਲੋਕ ਏਕਤਾ ਜਿੰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ।
ਦੀਆਂ ਮਾਵਾਂ ਭੈਣਾਂ, ਫਤਿਹ ਦੀ ਸਾਂਝ ਪਾਈਏ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਦੀ ਸਰਕਾਰ
ਮੈਨੂੰ ਦੇ ਕੇ ਜਾਣਾ।
2020 ਦੇ ਵਿੱਚ ਤਿੰਨ ਬਿੱਲ ਲੈ ਕੇ ਆਈ ਸੀ।
ਘੁਮਾ ਕੇ ਖੋਲ ਲਓ।
ਜਿਹੜੇ ਇੱਕ ਖੇਤੀ ਦੇ ਨਾਲ ਸੰਬੰਧਿਤ ਸੀ, ਇੱਕ ਮੰਡੀਆਂ ਦੇ ਨਾਲ, ਇੱਕ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਸੀ। ਆਪਾਂ ਭਰਾਓ ਲੜੇ, ਉਹ ਬਿੱਲ ਜਿਹੜੇ ਆ ਵਾਪਸ ਹੋਏ ਤੇ ਸੈਂਟਰ ਦੀ ਸਰਕਾਰ ਨੇ ਲਿਖ ਕੇ ਦਿੱਤਾ ਵੀ ਜੇ ਪ੍ਰਦੂਸ਼ਣ ਐਕਟ ਵਾਲਾ ਬਿੱਲ ਲਿਆਵਾਂਗੇ ਤੇ ਜਾਂ ਬਿਜਲੀ ਦੇ ਨਾਲ ਸੰਬੰਧਿਤ ਬਿੱਲ ਲਿਆਵਾਂਗੇ, ਉਹਦੇ 'ਚ ਕਿਸਾਨਾਂ ਦੀ ਸਹਿਮਤੀ ਲਈ ਜਾਊਗੀ, ਇਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਲਿਆਂਦਾ ਜਾਊਗਾ। ਪਰ ਦੁਬਾਰਾ ਸਰਕਾਰ ਜਿਹੜਾ ਬਿਜਲੀ ਵਾਲਾ ਬਿੱਲ ਲੈ ਕੇ ਆਈ ਆ ਕੇਂਦਰ ਦੀ, ਸਟੇਟ ਦੀਆਂ ਸਰਕਾਰਾਂ ਤੋਂ ਉਹ ਡਰਾਫਟ ਰਾਹੀਂ ਜਾਣਕਾਰੀ ਮੰਗਦੀ ਆ ਵੀ ਤੁਸੀਂ ਇਹਦੇ ਤੇ ਜਿਹੜੀਆਂ ਸਬਸਿਡੀਆਂ ਦਿੰਦੇ ਜੇ, ਉਹਦੇ ਤੇ ਸਾਨੂੰ ਦੱਸੋ ਵੀ ਕੀ ਕਰੋਗੇ। ਕਿਉਂਕਿ ਜਦੋਂ ਬਿਜਲੀ ਬੋਰਡ ਜਾਊਗਾ, ਜਿਹੜੀਆਂ ਸਬਸਿਡੀਆਂ ਨੇ, ਇਹ ਸਰਕਾਰ ਵਾਅਦਾ ਕਰਨਗੀਆਂ ਵੀ ਤੁਹਾਡੇ ਖਾਤਿਆਂ 'ਚ ਪਾ ਦਿਆ ਕਰਾਂਗੇ, ਪਰ ਖਾਤੇ ਦੇ ਵਿੱਚ ਸਬਸਿਡੀ ਨਹੀਂ ਆਉਣੀ। ਜਦੋਂ ਬਿਜਲੀ ਬੋਰਡ ਨਾ ਰਿਹਾ, ਆਹ ਜਿਹੜੀ 600 ਯੂਨਿਟ ਮਿਲਦੀ ਆ ਜਾਂ ਖੇਤਾਂ ਦੇ ਲਈ ਬਿਜਲੀ ਫ੍ਰੀ ਆ, ਇਹਨਾਂ ਸਾਰੀਆਂ ਦਾ ਭਰਾਓ ਮੀਟਰ ਰਾਹੀਂ ਬਿਜਲੀ ਮਿਲਣੀ ਆ। ਤੇ ਉਹ ਜਿਹੜੇ ਮੀਟਰਾਂ ਦੇ ਵਿੱਚ ਰੀਚਾਰਜ ਆ, ਉਹ ਪੈਸੇ ਪਹਿਲਾਂ ਦੇ ਕੇ ਫੇਰ ਹੋਇਆ ਕਰਨਾ। ਤੇ ਜਦੋਂ ਰੀਚਾਰਜ ਮੁੱਕ ਜਾਇਆ ਕਰੂਗਾ, ਉਦੋਂ ਬਿਜਲੀ ਦੀ ਸਪਲਾਈ ਜਿਹੜੀ ਉਹ ਬੰਦ ਹੋ ਜਾਇਆ ਕਰਨੀ ਆ। ਇੱਥੋਂ ਸਿੱਧ ਆ ਵੀ ਜਿਹੜੀ ਬਿਜਲੀ ਆ, ਉਹ ਸਾਡੇ ਵਰਤੋਂ ਤੋਂ ਬਾਹਰ ਹੋਣੀ। ਜਿਹੜਾ 1948 ਦਾ ਐਕਟ ਆਂਦਾ ਵੀ ਹਰ ਕਿਸਾਨ ਮਜ਼ਦੂਰ ਤੱਕ, ਝੁੱਗੀ ਤੱਕ ਬਿਜਲੀ ਪਹੁੰਚਣੀ ਚਾਹੀਦੀ ਆ। ਤੇ ਬਿਜਲੀ ਦਾ ਜਿਹੜਾ ਸਾਧਨ ਹੈ, ਕੋਈ ਕਮਾਈ ਦਾ ਸਾਧਨ ਨਹੀਂ ਹੋਊਗਾ, ਪਰ ਇਹ ਉਹਨਾਂ ਕੰਪਨੀਆਂ ਦੇ ਨੂੰ ਇੱਕ ਕਮਾਈ ਦਾ ਸਾਧਨ ਬਣਾ ਕੇ ਦੇਣਾ ਸਰਕਾਰ ਦੀ ਜਿਹੜੀ ਪਾਲਿਸੀ ਆ। ਇਹ ਕਰਕੇ ਭਰਾਓ, ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ SDO ਦਫ਼ਤਰਾਂ ਅੱਗੇ ਵੱਡੇ ਇਕੱਠ ਕਰਕੇ ਉਹਨਾਂ ਬਿੱਲਾਂ ਦੀਆਂ ਕਾਪੀਆਂ ਸਾੜਨੀਆਂ ਨੇ, ਜਿਹੜੇ ਬਿੱਲ ਬਿਜਲੀ ਦੇ ਨਾਲ ਸੰਬੰਧਿਤ 2025 ਤੇ ਨਾਲ ਸੀਡ ਬਿੱਲ ਜਿਹੜਾ ਬੀਜਾਂ ਦਾ ਬਿੱਲ ਆ, ਉਹਦੀਆਂ ਕਾਪੀਆਂ ਸਾੜੀਆਂ ਜਾਣੀਆਂ। ਇਹਦੇ ਵਿੱਚ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਭਰਾਵੋ ਨਾਲ ਨੇ, ਮਜ਼ਦੂਰ ਜਥੇਬੰਦੀਆਂ ਨਾਲ ਨੇ। ਅੱਜ ਦੇ ਦੀ ਸ਼ੁਰੂਆਤ ਆ, ਇਹਦੋਂ ਮਗਰੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵੱਡਾ ਅੰਦੋਲਨ ਜਿਹੜਾ ਹੋਣਾ, ਉਹਦੇ ਲਈ ਪਿੰਡ ਪਿੰਡ ਤੁਹਾਡਾ ਫਰਜ਼ ਬਣਦਾ ਵੀ ਜਾ ਕੇ ਲੋਕਾਂ ਨੂੰ ਜਗਾਓ ਵੀ ਇਹ ਜਿਹੜੀ ਬਿਜਲੀ ਆ, ਇਹ ਲੋਕੋ ਤੁਹਾਡੀ ਪਹੁੰਚ ਤੋਂ ਬਾਹਰ ਹੋ ਚੱਲੀ ਆ। ਤੇ ਜਦੋਂ ਬਿਜਲੀ ਪਹੁੰਚ ਤੋਂ ਬਾਹਰ ਹੋਣੀ ਆ, ਫਿਰ ਸਾਡਾ ਕਿਸਾਨੀ ਕਿੱਤਾ ਜਿਹੜਾ, ਜਿਹਦੇ ਚੋਂ ਪਹਿਲਾਂ ਕੁਝ ਨਹੀਂ ਬਚਦਾ, ਉਹਦੇ ਚੋਂ ਭਰਾਵੋ ਬਿੱਲ ਨਹੀਂ ਭਰੇ ਜਾਣੇ ਤੇ ਟਿਊਬਵੈੱਲਾਂ ਦੇ ਕਨੈਕਸ਼ਨ ਨਹੀਂ ਬਚਾਏ ਜਾਣੇ। ਇਹ ਕਰਕੇ ਤੁਹਾਨੂੰ ਇਹ ਬੇਨਤੀ ਕਰਦੇ ਆ ਵੀ ਕੱਲ੍ਹ ਨੂੰ ਫੇਰ ਸੰਯੁਕਤ ਮੋਰਚੇ ਦੀ ਮੀਟਿੰਗ ਆ, ਅਗਲਾ ਪ੍ਰੋਗਰਾਮ ਆਊਗਾ ਇਹਦੇ ਤੇ, ਉਹਦੇ ਲਈ ਵੱਡੀ ਤਿਆਰੀ ਕਰਕੇ ਭਰਾਵੋ, ਅੱਜ ਵੱਡੀ ਗਿਣਤੀ 'ਚ ਤੁਸੀਂ ਆਏ ਜੇ, ਪਰ ਜਿਹੜਾ ਮਸਲਾ ਉਹਦੇ ਮੁਤਾਬਕ ਬਹੁਤ ਥੋੜ੍ਹੇ ਆ। ਹੋਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਲਿਆਉਣਾ, ਪਿੰਡ ਪਿੰਡ ਇਹ ਗੱਲ ਲੈ ਕੇ ਜਾਓ ਵੀ ਜਿਹੜਾ ਬਿੱਲ ਆਇਆ, ਜਿਹੜਾ ਪਹਿਲਾਂ ਆਪਾਂ 750 ਤੋਂ ਉੱਤੇ ਜਾਨਾਂ ਦੇ ਕੇ ਰੱਦ ਕਰਾਏ ਬਿੱਲ, ਉਹਦਾ ਹੀ ਇਹ ਕੜੀ ਆ, ਉਹਦੇ 'ਚ ਸਰਕਾਰ ਇਹ ਲੈ ਕੇ ਆਈ ਆ। ਨਾ ਇਹ ਬੋਰਡ ਰਹਿਣਾ, ਨਾ ਇਹ ਬਿਜਲੀ ਫ੍ਰੀ ਰਹਿਣੀ ਆ, ਨਾ ਇੱਥੇ ਕਿਸੇ ਨੂੰ ਸਰਕਾਰੀ ਨੌਕਰੀ ਮਿਲਣੀ ਆ। ਇਹ ਕਰਕੇ ਇਹਨੂੰ ਬਚਾਉਣ ਦੇ ਲਈ ਭਰਾਵੋ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਣਾ ਬਣਦਾ ਯੋਗਦਾਨ ਪਾ ਸਕੀਏ। ਹੁਣ ਆਪਾਂ ਨੇ ਸਾਰਿਆਂ ਨੇ ਤੁਹਾਂ ਖਲੋ ਕੇ ਝੰਡੇ ਉੱਚੇ ਕਰਕੇ ਨਾਅਰੇ ਮਾਰਨੇ, ਉਦੋਂ ਮਗਰੋਂ ਆਪਾਂ ਜਿਹੜਾ ਬਿੱਲ ਆ, ਇਹਦੀਆਂ ਕਾਪੀਆਂ ਸਾੜਾਂਗੇ। ਸਾਰਿਆਂ ਨੂੰ ਬੇਨਤੀ ਆ ਵੀ ਖਲੋ ਕੇ ਤਖਤੀਆਂ ਵੀ ਉੱਚੀਆਂ ਕਰਨੀਆਂ, ਝੰਡੇ ਵੀ ਉੱਚੇ ਕਰਨੇ ਆ ਤੇ ਨਾਅਰੇ ਜਿਹੜੇ ਉਹ ਆਪਾਂ ਮਾਰਨੇ ਨੇ ਉਦੋਂ।
ਸਰਕਾਰ ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਬਿੱਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੇ, ਹੱਕਾਂ ਲਈ ਜੇ ਲੜਦੇ ਲੋਕ। ਲੰਘ ਲੰਘ ਕੇ ਵੇਖ ਲਿਆ, 2025 ਬਿੱਲ ਰੱਦ ਕਰਾ ਕੇ ਰਹਾਂਗੇ। ਧੱਕੇਸ਼ਾਹੀ ਨਹੀਂ ਚੱਲੇਗੀ। ਬਿਜਲੀ ਬੋਰਡ ਦਾ ਨਿੱਜੀਕਰਨ ਬੰਦ ਕਰੋ। ਨਿੱਜੀਕਰਨ ਨਹੀਂ ਚੱਲੇਗਾ। ਹੱਕਾਂ ਲਈ ਜੇ ਲੜਦੇ ਲੋਕ। ਆਵਾਜ਼ ਨਹੀਂ ਆਉਂਦੀ ਪਿੱਛੋਂ। ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਇਹ ਕੀ ਹੋਇਆ ਮੋਦੀ, ਇਹ ਕੀ ਹੋਇਆ? ਇਹ ਕੀ ਹੋਇਆ? ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ! ਆ ਵਾਰੀ ਵਾਰੀ ਕਾਪੀਆਂ ਜਿਹੜੀਆਂ ਬਿੱਲਾਂ ਦੀਆਂ ਉੱਤੇ ਭਰਾਓ ਸੁੱਟ ਦੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ!
ਕਾਪੀਆਂ ਸੁੱਟੀ ਜਾਓ ਉੱਤੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਬਿਜਲੀ ਬਿੱਲ 2025 ਰੱਦ ਕਰੋ। ਸੀਡ ਬਿੱਲ 2025 ਰੱਦ ਕਰੋ। ਲੋਕਾਂ ਦਾ ਏਕਾ ਜਿੰਦਾਬਾਦ! ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਕੇਂਦਰ ਦੀ ਸਰਕਾਰ ਹਾਏ ਹਾਏ! ਮੋਦੀ ਮਰ ਗਿਆ ਜਾਣ ਕੇ, ਮੋਦੀ ਮਰ ਗਿਆ ਜਾਣ ਕੇ। ਕੇਂਦਰ ਦੀ ਸਰਕਾਰ ਹਾਏ ਹਾਏ! ਕੇਂਦਰ ਤੇ ਪੰਜਾਬ ਸਰਕਾਰ ਹਾਏ ਹਾਏ! ਕੇਂਦਰ ਤੇ ਪੰਜਾਬ ਸਰਕਾਰ ਹਾਏ ਹਾਏ! ਬਿਜਲੀ ਐਕਟ 2025 ਰੱਦ ਕਰਾ ਕੇ ਰਹਾਂਗੇ। ਬਿਜਲੀ ਐਕਟ 2025 ਰੱਦ ਕਰਾ ਕੇ ਰਹਾਂਗੇ। ਬਿਜਲੀ ਐਕਟ 2025 ਰੱਦ ਕਰਾ ਕੇ ਰਹਾਂਗੇ। ਜੇ ਕੋਈ ਮੀਟਰ ਨਹੀਂ ਲੱਗਣ ਦਿਆਂਗੇ।